ਲੋ ਬਾਬਿਓ, ਆਹ ਦੇਖ ਲਓ, Barnala Punjab ਦਾ ਮੌਸਮ ਹੈ ਇਹ, ਬਰਨਾਲੇ ਦਾ ਹਾਲ ਹੈ ਇਹ। ਤੇ ਆਹ ਅਸਮਾਨ 'ਚ ਦੇਖ ਸਕਦੇ ਹੋ ਤੁਸੀਂ ਬੱਦਲ ਕਿਵੇਂ ਆ ਰਹੇ ਨੇ। ਹਨੇਰੀ ਦੇ ਨਾਲ ਨਾਲ ਸਵੇਰ ਦਾ ਮੀਂਹ ਪੈ ਰਿਹਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਮੀਂਹ ਘਟਿਆ, ਹਲਕੀ ਧੁੱਪ ਵੀ ਆਈ ਆ ਤੇ ਆਹ ਹੁਣ ਬੱਦਲ ਆ ਗਏ ਅਸਮਾਨ 'ਚ, ਤੁਸੀਂ ਦੇਖ ਸਕਦੇ ਹੋ। ਹਨੇਰੀ ਦੇ ਨਾਲ ਨਾਲ ਮੀਂਹ ਦੇ ਵੀ ਚਾਂਸ ਹੈਗੇ ਨੇ, ਨਾਲ ਹਨੇਰੀ ਦੇ ਮੀਂਹ ਵੀ ਆ ਸਕਦਾ ਫੁੱਲ ਜ਼ੋਰਾਂ ਨਾਲ। ਆਹ ਬੱਦਲ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਇਹ ਬਰਨਾਲੇ ਬੱਦਲ ਚੜ੍ਹਿਆ ਹੁੰਦਾ। ਆਹ ਬਹੁਤ ਮਾਰ ਕਰਿਆ, ਦੇਖ ਲਓ, ਲੋਕਾਂ ਨੇ ਆਪਣੇ ਕੋਠਿਆਂ 'ਤੇ ਛੱਤਾਂ 'ਚ ਤਰਪਾਲਾਂ ਵਿਛਾ ਰੱਖੀਆਂ ਨੇ ਤੇ ਆਪਦੇ ਛੱਤਾਂ ਦੀ ਉਹ ਸੇਫਟੀ ਕਰ ਰੱਖੀ ਆ। ਇੱਧਰ ਤਾਂ ਬੱਦਲ ਸਾਫ਼ ਨੇ ਤੇ ਆਹ ਹਵਾ ਵੀ ਚੱਲ ਪਈ, ਦੇਖ ਲਓ। ਆਹ ਦੇਖੋ, ਹਰ ਪਾਸੇ ਤੁਹਾਨੂੰ ਤਰਪਾਲਾਂ ਹੀ ਤਰਪਾਲਾਂ ਦਿਖਣਗੀਆਂ ਕੋਠੇ ਤੇ। ਅੱਗੇ ਤੁਸੀਂ ਤਰਪਾਲਾਂ ਹੀ ਤਰਪਾਲਾਂ ਦਿਖਣਗੀਆਂ ਕੋਠੇ ਤੇ। ਇੱਧਰ ਸਾਡੇ ਵੀ ਦੇਖ ਲਓ। ਠੀਕ ਹੈ ਜੀ।